ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜੱਸੀ ਸਿੱਧੂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ class 10th Punjab School Education Board ਦਾ ਚੈਪਟਰ 12th ਸਤਹੀ ਖੇਤਰਫਲ ਤੇ ਆਇਤਨ ਦੇ ਵਿੱਚੋਂ 4 ਮਾਰਕਸ ਵਾਲਾ ਕੁਐਸਚਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਫਾਈਨਲ ਐਗਜ਼ਾਮਸ ਆ ਰਹੇ ਨੇ, ਓਕੇ। ਆਉਣ ਵਾਲੀ 24 ਮਾਰਚ ਨੂੰ ਤੁਹਾਡਾ ਮੈਥਮੈਟਿਕਸ ਦਾ ਐਗਜ਼ਾਮ ਹੈ। ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਇਸ ਵਾਰ ਐਗਜ਼ਾਮਸ ਦੇ ਵਿੱਚ ਜਿਹੜੇ ਸਟੂਡੈਂਟਸ ਇਹ ਡਿਜ਼ਾਇਰ ਰੱਖਦੇ ਵੀ ਆਊਟ ਆਫ ਆਊਟ ਸਕੋਰ ਕਰਨ, ਤਾਂ ਉਹਨਾਂ ਦੀ ਇਸ ਪ੍ਰੈਪਰੇਸ਼ਨ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਾ ਰਵੇ, ਓਕੇ। ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਆਪਾਂ ਅੱਜ ਦੇ 4 ਮਾਰਕਸ ਵਾਲੇ ਕੁਐਸਚਨ ਨੂੰ ਅਟੈਂਪਟ ਕਰਨ ਜਾ ਰਹੇ ਹਾਂ। ਤਾਂ ਸਾਡੇ ਕੁਐਸਚਨ ਦੀ ਸਟੇਟਮੈਂਟ ਕੀ ਕਹਿੰਦੀ ਹੈ? ਦੋ ਘਣ ਜਿਨ੍ਹਾਂ ਵਿੱਚੋਂ ਹਰੇਕ ਦਾ ਆਇਤਨ 64 ਸੈਂਟੀਮੀਟਰ ਕਿਊਬ ਹੈ, ਓਕੇ। ਦੋ ਘਣ ਹੈ ਜਿਨ੍ਹਾਂ ਦਾ ਆਇਤਨ ਦਿੱਤਾ ਹੋਇਆ ਆਪਾਂ ਨੂੰ 64 ਸੈਂਟੀਮੀਟਰ ਕਿਊਬ, ਦੇ ਸਮਾਨ ਫਲਕਾਂ ਨੂੰ, ਉਹਨਾਂ ਦੇ ਜਿਹੜੇ ਫਲਕ ਹੁੰਦੇ ਰਾਜੇ, ਉਹਨਾਂ ਦੇ ਪਾਸੇ, ਠੀਕ ਹੈ, ਪਾਸੇ ਹੁੰਦੇ, ਉਹਨਾਂ ਦੇ ਪਾਸਿਆਂ ਨੂੰ ਜੇ ਆਪਾਂ ਜੋੜ ਦਈਏ, ਯਾਨੀ ਕਿ ਦੋ ਘਣਾਂ ਨੂੰ ਜੇ ਆਪਾਂ ਜੋੜ ਦਈਏ ਤਾਂ ਉਹਨਾਂ ਨੂੰ ਮਿਲਾ ਕੇ ਇੱਕ ਠੋਸ ਬਣਦਾ ਹੈ। ਇਹ ਜਿਹੜਾ ਠੋਸ ਆਪਣਾ ਘਣਾਵ ਬਣੂਗਾ, ਉਹਦੀ ਅਸੀਂ ਸਤ੍ਹਾ ਦਾ ਖੇਤਰਫਲ ਪਤਾ ਕਰਨਾ ਹੈ, ਓਕੇ। ਮੈਨੂੰ ਲੱਗਦਾ ਤੁਸੀਂ ਥੋੜਾ ਜਿਹਾ ਕਨਫਿਊਜ਼ ਹੋ ਗਏ ਹੋਵੋਗੇ। ਇਹਨੂੰ ਆਪਾਂ ਥੋੜਾ 3D ਦੇ ਵਿੱਚ ਬਣਾ ਕੇ ਸਮਝਦੇ ਹਾਂ ਵੀ ਕੁਐਸਚਨ ਦੇ ਵਿੱਚ ਕਹਿ ਕੀ ਰਹੇ ਆ ਐਂਡ ਪੁੱਛ ਕੀ ਰਹੇ ਆ, ਓਕੇ। ਕਿਹਾ ਹੈਗਾ ਇਹਨਾਂ ਨੇ, ਕਹਿੰਦੇ ਸਾਡੇ ਕੋਲੇ ਹੈ ਘਣ। ਸਭ ਤੋਂ ਪਹਿਲਾਂ ਘਣ ਦੇਖੋ ਕੀ ਹੁੰਦਾਗਾ। ਘਣ ਇੱਕ ਬਾਕਸ ਹੁੰਦਾਗਾ, ਠੀਕ ਹੈ, ਜਿਹਦੇ ਸਾਰੇ ਪਾਸੇ ਕੀ ਹੁੰਦੇ? ਫਲਕਾਂ ਹੁੰਦੇ ਆ ਪਾਸੇ, ਓਕੇ। ਪਾਸੇ ਕੀ ਹੁੰਦੇ? ਸੇਮ ਸਾਈਜ਼ ਦੇ ਹੁੰਦੇ ਆ, ਓਕੇ। ਯਾਨੀ ਕਿ ਇਹਦੀ ਲੈਂਥ, ਬ੍ਰੈਡਥ, ਹਾਈਟ ਕੀ ਹੁੰਦੀ ਹੈ? ਲੈਂਥ, ਬ੍ਰੈਡਥ, ਹਾਈਟ ਕੀ ਹੁੰਦੀ ਹੈ? ਸੇਮ ਹੁੰਦੀ ਹੈ। ਤਾਂ ਇੱਥੇ ਆਪਾਂ ਡਰਾ ਕਰਕੇ ਦੇਖ ਲੈਂਦੇ ਆ, ਕੁਝ ਐਦਾਂ ਦੇਖਣ ਨੂੰ ਲੱਗੂਗਾ ਆਪਾਂ ਨੂੰ, ਜਿਵੇਂ ਆਪਣਾ ਚੌਕ ਦਾ ਡੱਬਾ ਹੁੰਦਾ। ਜਨਰਲੀ ਇੱਕ ਐਦਾਂ ਦਾ ਬਾਕਸ ਹੁੰਦਾ ਜਿਹਦੀਆਂ ਸਾਰੇ ਸਾਈਡਾਂ, ਆਹ ਵਾਲੀ ਸਾਈਡ ਐਂਡ ਆਹ ਵਾਲੀ ਸਾਈਡ ਤੇ ਉਚਾਈ ਕੀ ਹੁੰਦੀ ਹੈ? ਇਕੁਅਲ ਹੁੰਦੀ ਹੈ, ਓਕੇ। ਐਦਾਂ ਦੇ ਆਪਾਂ ਦੋ ਘਣ ਕੀ ਆਪਸ ਵਿੱਚ ਜੁਆਇਨ ਕਰਵਾਤੇ, ਠੀਕ ਹੈ। ਇਹਨਾਂ ਦੇ ਜਿਹੜੇ ਸੇਮ ਫਲਕਾਂ ਸੀ, ਆ ਦੇਖੋ, ਫਲਕ ਤਾਂ ਵੈਸੇ ਇਹਦੇ ਪਾਸੇ ਨੂੰ ਕਿਹਾ ਇਹਨਾਂ ਨੇ। ਘਣ ਦੀ ਜਨਰਲੀ ਕੋਈ ਵੀ ਫਲਕ ਚੱਕ ਲਈਏ, ਉਹਦਾ ਸੇਮ ਸਾਈਜ਼ ਹੋਊਗਾ, ਠੀਕ ਹੈ। ਹੁਣੇ ਆਪਾਂ ਡਿਸਕਸ ਕੀਤਾ। ਜੇਕਰ ਇਹਨਾਂ ਨੂੰ ਆਪਾਂ ਜੁਆਇਨ ਕਰਵਾ ਦਈਏ ਤਾਂ ਇਹ ਕਿਹੜੀ ਸ਼ੇਪ ਬਣ ਜਾਣਗੇ? ਦੋਨਾਂ ਨੂੰ ਜੇ ਮਿਲਾ ਕੇ ਦੇਖੀਏ ਤਾਂ ਕੁਝ ਐਦਾਂ ਦੀ ਦੇਖਣ ਨੂੰ ਸ਼ੇਪ ਬਣ ਜੂਗੀ, ਲਾਈਕ ਜਿਵੇਂ ਇੱਟ ਨਹੀਂ ਹੁੰਦੀ, ਇੱਟ ਸਾਈਜ਼, ਉਦਾਂ ਦਾ ਕੁਝ ਸ਼ੇਪ ਬਣ ਕੇ ਤਿਆਰ ਹੋ ਜੂਗੀ, ਠੀਕ ਹੈ। ਜੇ ਤੁਸੀਂ ਇਹਨੂੰ ਥੋੜਾ ਜਿਹਾ ਡਾਟਡ ਲਾਈਨ ਦੇ ਕੇ ਇਹ ਸ਼ੋਅ ਕਰਨਾ ਚਾਹੋ ਤਾਂ ਇਦਾਂ ਸ਼ੋਅ ਕਰ ਸਕਦੇ ਹੋ। ਇੱਕ ਇੱਥੇ ਟਿਕ ਗਈ, ਇਹਦੇ ਨਾਲ ਆਪਾਂ ਆਹ ਵਾਲੀ ਟਿਕਾਤੀ, ਦੋਨਾਂ ਨੇ ਮਿਲ ਕੇ ਕੀ ਬਣਾਤੀ? ਇੱਕ ਹੋਰ ਸ਼ੇਪ ਬਣਾਤੀ, ਠੀਕ ਹੈ। ਹੁਣ ਇਸ ਸ਼ੇਪ ਨੂੰ ਘਣ ਨਹੀਂ ਕਹਿ ਸਕਦੇ, ਕਿਉਂਕਿ ਘਣ ਤਾਂ ਉਹ ਹੁੰਦਾ ਜਿਹਦੇ ਸਾਰੇ ਪਾਸੇ ਸਾਰੀਆਂ ਫਲਕਾਂ ਕੀ ਹੁੰਦੀਆਂ ਗੀਆਂ? ਬਰਾਬਰ ਸਾਈਜ਼ ਦੀਆਂ ਹੁੰਦੀਆਂ। ਇੱਥੇ ਆਪਣੇ ਕੋਲ ਜਿਹੜੇ ਫਲਕਾਂ ਗੀਆਂ ਇਹਦੀਆਂ ਜਾਂ ਕਹਿ ਲਓ ਪਾਸੇ ਬਰਾਬਰ ਸ਼ੇਪ ਦੇ ਨਹੀਂ ਹੈਗੇ। ਜਿਹਨੂੰ ਥੋੜਾ ਜਿਹਾ ਹੋਰ 3D ਦੇ ਵਿੱਚ ਐਕਸਟ੍ਰੈਕਟ ਕਰੀਏ ਤਾਂ ਆਪਾਂ ਦੇਖ ਸਕਦੇ ਹਾਂ, ਇਧਰੋਂ ਸਾਡੇ ਕੋਲ ਜਿਹੜਾ ਪਾਸਾ ਹੈਗਾ ਕੁਝ ਐਦਾਂ ਦਾ ਦੇਖਣ ਨੂੰ ਮਿਲੂਗਾ, ਯਾਨੀ ਕਿ ਵਰਗ ਆਕਾਰ ਦਾ, ਠੀਕ ਹੈ, ਜਿਹਦੀਆਂ ਸਾਰੀਆਂ ਸਾਈਡਾਂ ਬਰਾਬਰ ਹੋਣਗੀਆਂ, ਓਕੇ। ਬਟ ਜੇ ਆਪਾਂ ਇਧਰੋਂ ਦੇਖੀਏ ਸਾਹਮਣੇ, ਤਾਂ ਇਧਰੋਂ ਜਿਹੜੀ ਇਹਦੀ ਫਲਕ ਹੈਗੀ ਸਾਡੀ ਆਇਤ ਦੇ ਆਕਾਰ ਦੀ ਹੈ।
ਕਿਹੜੇ ਆਕਾਰ ਦੀ ਹੈ? ਆਇਤ ਦੇ ਆਕਾਰ ਦੀ ਹੈ। ਤਾਂ ਆਪਾਂ ਇਸ ਨੂੰ ਘਣ ਨਹੀਂ ਕਹਿ ਸਕਦੇ। It means ਇਹਨਾਂ ਦੋਨਾਂ ਤੋਂ ਇੱਕ ਨਵੀਂ ਹੋਰ ਸ਼ੇਪ ਬਣ ਕੇ ਤਿਆਰ ਹੋਗੀ, ਜਿਹਦਾ ਅਸੀਂ ਨਾਮ ਰੱਖਾਂਗੇ ਘਨਾਵ। ਇਹਨੂੰ ਅਸੀਂ ਕੀ ਕਵਾਂਗੇ? ਘਨਾਵ। ਜਨਰਲੀ ਦਿਮਾਗ ਦੇ ਵਿੱਚ ਤੁਸੀਂ ਇਹ ਬਿਠਾ ਲਓ ਵੀ ਜਿਹੜਾ ਇੱਟ ਦਾ ਸ਼ੇਪ ਹੁੰਦੀ ਹੈ, ਉਹ ਕੀ ਹੁੰਦੀ ਹੈ? ਘਨਾਵ ਦੀ ਹੁੰਦੀ ਹੈ। ਓਕੇ, ਇੱਕ ਤੁਸੀਂ ਪੂਰਾ ਪ੍ਰੋਪਰ ਚੌਕ ਵਾਲਾ ਬਾਕਸ ਚੱਕ ਲਓ, ਓਕੇ, ਜਨਰਲੀ ਜਿਹਦੇ ਸਾਰੇ ਪਾਸੇ ਕੀ ਹੋਣ? ਸੇਮ ਹੋਣ, ਉਹ ਆਪਾਂ ਕਹਾਂਗੇ ਵੀ ਇਹ ਕੀ ਹੈ? ਘਣ ਹੈ। ਕਲੀਅਰ ਹੈ? ਜਾਂ ਤੁਸੀਂ ਡਾਈਸ ਦੇਖਿਆ ਹੁੰਦਾ, ਜਦੋਂ ਆਪਾਂ ਕਹਿ ਲਓ ਸੱਪ ਸੀਟੀ ਖੇਡਦੇ ਹੁੰਦੇ ਆ, ਤਾਂ ਉਹਦੇ 'ਚ ਇੱਕ ਡਾਈਸ ਹੁੰਦਾ ਜਿਹੜਾ ਆਪਾਂ ਏਦਾਂ ਭੜਕਾ ਕੇ ਸਿੱਟਦੇ ਹੁੰਦੇ ਆ। ਉਹਦੇ ਸਾਰੀਆਂ ਜਿਹੜੀਆਂ ਤੁਸੀਂ ਪਾਸੇ ਦੇਖੋਗੇ, ਠੀਕ ਹੈ, ਕੀ ਹੋਣਗੇ? ਸੇਮ ਸਾਈਜ਼ ਦੇ ਹੋਣਗੇ। ਇਹ ਨਹੀਂ ਹੋਊਗਾ ਵੀ ਉਹਦਾ ਜਿਹੜਾ ਹੈਗਾ ਇੱਕ ਸਾਈਜ਼ ਆ ਜਾਂ ਇੱਕ ਪਾਸਾ ਗਾ ਜ਼ਿਆਦਾ, ਕਹਿ ਲਓ ਲੈਂਥ ਹੈ ਜ਼ਿਆਦਾ ਹੈ ਉਹਦੀ, ਜਾਂ ਕਹਿ ਲਓ ਉਹ ਆਇਤਾਕਾਰ ਹੈ, ਜਾਂ ਇੱਕ ਸਾਈਡ ਹੈ ਜਿਹੜੀ ਉਹਦੀ ਵਰਗਾਕਾਰ ਹੈ। ਠੀਕ ਹੈ, I hope ਤੁਸੀਂ ਸਮਝ ਗਏ ਹੋਵੋਗੇ ਵੀ ਜਨਰਲੀ ਆਪਾਂ ਘਣ ਤੇ ਘਨਾਵ ਦੇ ਵਿੱਚ ਕੀ ਫਰਕ ਸਮਝ ਰਹੇ ਹਾਂ। ਓਕੇ, ਹੁਣ ਆਪਾਂ ਡਿਸਕਸ ਕਰਾਂਗੇ ਇਹਦੇ ਵਿੱਚ ਘਣ ਦੇ ਤਿੰਨ ਫਾਰਮੂਲੇਜ਼ ਹੁੰਦੇ ਨੇ ਐਂਡ ਇਦਾਂ ਹੀ ਘਨਾਵ ਦੇ ਤਿੰਨ ਫਾਰਮੂਲਾ ਹੁੰਦੇ ਨੇ, ਤਾਂ ਉਹ ਦੇਣੇ ਆ। ਸਭ ਤੋਂ ਪਹਿਲਾਂ ਆਪਾਂ ਦੇਣਾ ਘਣ ਦੇ। ਘਣ ਦਾ ਆਪਾਂ ਡਾਇਮੈਂਸ਼ਨ ਡਿਸਕਸ ਕਰ ਹੀ ਲਿਆ। ਘਣ ਦਾ ਜਿਹੜਾ ਡਾਇਮੈਂਸ਼ਨ ਕੀ ਹੁੰਦਾਗਾ? ਭੁਜਾ ਹੀ ਹੁੰਦੀ ਹੈ, ਜਿਹਨੂੰ ਆਪਾਂ ਡਿਨੋਟ ਕਰ ਦਿੰਨੇ ਹੁੰਨੇ ਆ A ਦੇ ਨਾਲ। ਇਹ ਕੀ ਆ? ਘਣ ਦੇ ਵਿੱਚ ਭੁਜਾ ਹੁੰਦੀ ਹੈ। ਹੁਣ ਇਹਦੇ ਵਿੱਚ ਦੇਖੋ, ਆਪਾਂ ਪਾਸਵੀਂ ਸਤ੍ਹਾ ਦਾ ਖੇਤਰਫਲ ਵੀ ਕੱਢਾਂਗੇ। ਖੇਤਰਫਲ ਪੁੱਛ ਸਕਦਾ ਹੈ, ਠੀਕ ਹੈ, ਕੁੱਲ ਸਤ੍ਹਾ ਦਾ ਖੇਤਰਫਲ ਪੁੱਛ ਸਕਦਾ। ਠੀਕ ਹੈ, ਕੁੱਲ ਸਤ੍ਹਾ ਦੀ ਜਗ੍ਹਾ ਤੇ ਉਹ ਕੱਲਾ ਸਤ੍ਹਾ ਵੀ ਪਾ ਦਿੰਦਾ ਉਹ, ਠੀਕ ਹੈ। ਜੇ ਉਹਨਾਂ ਨੇ ਕੁਐਸਚਨ ਦੇ ਵਿੱਚ ਪੁੱਟ ਕੀਤਾ ਹੈ ਸਤ੍ਹਾ ਦਾ ਖੇਤਰਫਲ ਪਤਾ ਕਰੋ, ਤਾਂ it means ਤੁਸੀਂ ਕੁੱਲ ਸਤ੍ਹਾ ਦਾ ਖੇਤਰਫਲ ਹੀ ਉਸਦਾ ਪਤਾ ਕਰਨਾ ਹੈ। ਓਕੇ, ਇਸ ਚੀਜ਼ ਨੂੰ ਖਾਸ ਧਿਆਨ 'ਚ ਰੱਖੋ। ਕਲੀਅਰ ਹੈ? ਐਂਡ ਤੀਜਾ ਇਹਦੇ ਵਿੱਚ ਆਪਾਂ ਚੀਜ਼ ਜਿਹੜੀ ਫਾਈਂਡ ਆਊਟ ਕਰਨੀ ਹੈ, ਉਹ ਹੈਗੀ ਹੈ ਸਾਡੇ ਘਣ ਦਾ ਆਇਤਨ। ਘਣ ਦਾ ਆਇਤਨ। ਸਭ ਤੋਂ ਪਹਿਲਾਂ ਆਪਾਂ ਖੇਤਰਫਲ ਵਾਲੇ ਫਾਰਮੂਲਾਜ਼ ਦੇਣੇ ਆ। ਖੇਤਰਫਲ ਵਾਸਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਜਦੋਂ ਵੀ ਤੁਸੀਂ ਕਿਸੇ ਸ਼ੇਪ ਦਾ ਖੇਤਰਫਲ ਕੱਢਣਾ ਹੋਵੇ, ਤਾਂ ਇਹ ਇਮੇਜਿਨ ਕਰ ਲਿਆ ਕਰੋ ਕਿ ਤੁਸੀਂ ਉਸ ਸ਼ੇਪ ਨੂੰ ਕਲਰ ਕਰਨਾ ਹੈ, ਓਕੇ, ਰੰਗ ਕਰਨਾ ਹੈ। ਕਿਹੜੇ ਕਿਹੜੇ ਹਿੱਸੇ ਦੇ ਉੱਪਰ ਅਸੀਂ ਰੰਗ ਕਰ ਰਹੇ ਹਾਂ, ਉਹਦੇ ਬਿਹਾਫ ਤੇ ਅਸੀਂ ਕੱਢ ਲਾਂਗੇ ਵੀ ਇਹਦਾ ਆਹ ਵਾਲਾ ਕੀ ਹੈ? ਖੇਤਰਫਲ ਹੈ। ਜਦੋਂ ਇਹਨਾਂ ਨੇ ਕਹਿਤਾ ਵੀ ਤੁਹਾਨੂੰ ਪਾਸਵੀਂ ਸਤ੍ਹਾ ਦਾ ਖੇਤਰਫਲ ਪਤਾ ਕਰੋ, ਤਾਂ ਤੁਸੀਂ ਕੀ ਕਰਨਾ? ਉਸ ਠੋਸ ਵਸਤੂ ਨੂੰ ਇਮੇਜਿਨ ਕਰੋ, ਸਿਰਫ ਉਹਦੇ ਪਾਸਿਆਂ ਤੇ ਹੀ ਰੰਗ ਕਰਨਾ ਹੈ। ਨੋ ਡਾਊਟ ਇੱਥੇ ਸਾਰੇ ਹੀ ਕੀ ਨੇ? ਇਹਦੇ ਪਾਸੇ ਨੇ, ਯਾਨੀ ਕਿ ਇੱਕ ਤਾਂ ਉੱਪਰੋਂ ਜਿਹੜੇ ਉੱਪਰ ਪਿਆ ਹੋਇਆ ਪਾਸਾ ਬਿਲਕੁਲ ਉੱਪਰ ਅਬਵ ਹੈ ਉਹ ਵਾਲਾ, ਤੇ ਇੱਕ ਜਿਹੜਾ ਨੀਚੇ ਇਹਦੇ ਬੇਸ ਤੇ ਹੈ, ਇਹ ਦੋਨੋਂ ਛੱਡ ਕੇ ਬਾਕੀਆਂ ਜਿਹੜੀਆਂ ਇਹਦੀਆਂ ਕੰਧਾਂ ਰਹਿ ਗਈਆਂ, ਜਾਂ ਕੰਧਾਂ ਕਹਿ ਲਓ ਜਾਂ ਬਾਕੀ ਜਿਹੜੇ ਸਾਈਡਾਂ ਵਾਲੇ ਪਾਸੇ ਰਹਿ ਗਏ, ਉਹਨਾਂ ਦਾ ਹੀ ਖੇਤਰਫਲ ਫਾਈਂਡ ਆਊਟ ਕਰਨਾ ਹੈ।
ਕਲੀਅਰ ਹੈ? ਤਾਂ ਜਨਰਲੀ ਇਹਦਾ ਫਾਰਮੂਲਾ ਕੀ ਹੁੰਦਾ ਸਾਡੇ ਕੋਲੇ? 4a ਦੀ ਸਕੁਅਰ। ਕਲੀਅਰ ਹੈ? 4a ਦੀ ਸਕੁਅਰ ਕਹਿ ਲਓ ਜਾਂ 4 ਗੁਣਾ ਭੁਜਾ ਦਾ ਸਕੁਅਰ ਕਹਿ ਲਓ, ਠੀਕ ਹੈ? ਫਿਰ ਇਸ ਤੋਂ ਬਾਅਦ ਆ ਜਾਂਦਾ ਸਾਡਾ ਕੁੱਲ ਸਤ੍ਹਾ ਦਾ ਖੇਤਰਫਲ ਜਾਂ ਸਤ੍ਹਾ ਦਾ ਖੇਤਰਫਲ। ਤਾਂ ਕੁੱਲ ਸਤ੍ਹਾ ਦਾ ਖੇਤਰਫਲ ਕੀ ਹੁੰਦਾ? ਵੀ ਆਪਾਂ ਉਸ ਪੂਰੀ ਠੋਸ ਵਸਤੂ ਨੂੰ ਹਰ ਇੱਕ ਸਾਈਡ ਤੋਂ ਕਲਰ ਕਰਨਾ, ਉੱਪਰੋਂ ਵੀ, ਨੀਚੋਂ ਵੀ, ਨਾਲ ਲੱਗਦੇ ਲੱਗਦੇ ਉਹਦੇ ਸਾਰੀਆਂ ਸਾਈਡਾਂ ਤੇ ਵੀ। ਤਾਂ ਇਹਦਾ ਫਾਰਮੂਲਾ ਹੁੰਦਾ ਜੀ ਸਾਡੇ ਕੋਲ 6a ਦਾ ਸਕੁਅਰ। ਓਕੇ, a ਕੀ ਹੈ? ਸਾਨੂੰ ਹੁਣੇ ਦੱਸ ਕੇ ਹਟਿਆ, a ਅਸੀਂ ਡਿਨੋਟ ਕਰ ਰਹੇ ਹਾਂ ਭੁਜਾ ਨੂੰ। ਓਕੇ, 6a square ਯਾਨੀ ਕਿ 6 ਪਾਸੇ ਇਹਦੇ ਸਾਰੇ ਦੇ ਸਾਰੇ, ਉਹਨਾਂ ਦਾ ਅਸੀਂ ਕੀ ਕੱਢ ਰਹੇ ਹਾਂ? ਖੇਤਰਫਲ ਫਾਈਂਡ ਆਊਟ ਕਰ ਰਹੇ ਹਾਂ। ਓਕੇ, ਲਾਸਟ ਸਾਡਾ ਜਿਹੜਾ ਫਾਰਮੂਲਾ ਹੁੰਦਾ, ਉਹ ਹੁੰਦਾ ਜੀ ਆਇਤਨ ਦਾ। ਆਇਤਨ ਤੇ ਖੇਤਰਫਲ ਦੇ ਵਿੱਚ ਫਰਕ ਸਿਰਫ ਇਹ ਹੈ ਵੀ ਜਿਹੜਾ ਆਇਤਨ ਹੁੰਦਾ, ਉਹ ਆਪਾਂ ਦੇਖ ਰਹੇ ਹੁੰਦੇ ਆ ਵੀ ਉਸ ਠੋਸ ਵਸਤੂ ਦੇ ਵਿੱਚ ਕਿੰਨੀ ਚੀਜ਼ ਪਾਈ ਜਾ ਸਕਦੀ ਹੈ ਜਾਂ ਉਹਦੇ ਵਿੱਚੋਂ ਕਿੰਨੀ ਚੀਜ਼ ਬਾਹਰ ਕੱਢੀ ਜਾ ਸਕਦੀ ਹੈ। ਓਕੇ, ਇਹਦੇ ਵਿੱਚ ਆਪਾਂ ਇਹ ਨਹੀਂ ਦੇਖ ਰਹੇ ਵੀ ਇਹਨੂੰ ਕਿੰਨਾ ਰੰਗ, ਕਿਹੜੇ ਕਿਹੜੇ ਹਿੱਸੇ ਨੂੰ ਰੰਗ ਕਰ ਰਹੇ ਹਾਂ। ਕਲੀਅਰ ਹੈ? ਰੰਗ ਵਾਲਾ ਫੰਡਾ ਤੁਸੀਂ ਇਹ ਇਮੇਜਿਨ ਕਰਨਾ ਤਾਂ ਉਹ ਤੁਸੀਂ ਕਰਨਾ ਹੈ ਖੇਤਰਫਲ ਦੇ ਕੇਸ ਦੇ ਵਿੱਚ। ਜੇ ਤੁਸੀਂ ਆਇਤਨ ਕੱਢਣਾ ਤਾਂ ਉਸ ਟਾਈਮ ਤੁਸੀਂ ਇਹ ਇਮੇਜਿਨ ਕਰਨਾ ਵੀ ਅਸੀਂ ਕਿੰਨੀ ਚੀਜ਼ ਉਹਦੇ ਵਿੱਚ ਪਾ ਰਹੇ ਹਾਂ ਜਾਂ ਕਿੰਨੀ ਚੀਜ਼ ਉਹਦੇ ਵਿੱਚੋਂ ਬਾਹਰ ਕੱਢ ਰਹੇ ਹਾਂ। ਜਦੋਂ ਵੀ ਕੁਝ ਪਾਉਣ ਦੀ ਵਿੱਚੋਂ ਜਾਂ ਵਿੱਚੋਂ ਬਾਹਰ ਕੱਢਣ ਦੀ ਗੱਲ ਹੋਵੇ ਤਾਂ ਇਟ ਮੀਨ ਤੁਸੀਂ ਸਮਝ ਜਾਓ ਇੱਥੇ ਅਸੀਂ ਫਾਰਮੂਲਾ ਅਪਲਾਈ ਕਰਨੇ ਆ ਆਇਤਨ ਦੇ। ਓਕੇ, ਤਾਂ ਇੱਥੇ ਸਾਡੇ ਕੋਲੇ ਆਇਤਨ ਦਾ ਫਾਰਮੂਲਾ ਹੁੰਦਾ ਜੀ a the cube ਜਾਂ ਕਹਿ ਸਕਦੇ ਹੋ ਤੁਸੀਂ ਭੁਜਾ ਦੀ ਕਿਊਬ। ਕਲੀਅਰ ਹੈ? ਇਹ ਰਹੇ ਸਾਡੇ ਤਿੰਨ ਫਾਰਮੂਲਾਜ਼ ਘਣ ਦੇ। ਓਕੇ, ਹੁਣ ਆਪਾਂ ਇਸ ਤੋਂ ਬਾਅਦ ਡਿਸਕਸ ਕਰਦੇ ਹਾਂ ਘਨਾਵ ਦੇ ਤਿੰਨ ਫਾਰਮੂਲੇਜ਼। ਠੀਕ ਹੈ? ਘਨਾਵ ਹੁੰਦਾ ਜਿਹੜਾ ਸਾਡਾ, ਹੁਣੇ ਮੈਂ ਤੁਹਾਨੂੰ ਸ਼ੇਪ ਦਾ ਰਿਕੋਗਨਾਈਜ਼ ਕਰਵਾਈ ਦਿੱਤੀ ਹੈ, ਤੁਹਾਡੇ ਸਾਹਮਣੇ ਹੈ। ਠੀਕ ਹੈ? ਘਨਾਵ ਹੁੰਦਾ ਇੱਟ ਦੇ ਸਾਈਜ਼ ਵਰਗਾ। ਕਲੀਅਰ ਹੈ? ਇਹਦੇ ਜਿਹੜੇ ਡਾਈਮੈਂਸ਼ਨ ਕੀ ਕੀ ਹੁੰਦੇ ਆ? ਇੱਕ ਤਾਂ ਹੁੰਦਾ ਸਾਡਾ L, ਜਿਹਨੂੰ ਆਪਾਂ ਕਹਿ ਦਿੰਦੇ ਆ ਲੰਬਾਈ। ਓਕੇ, ਇੱਕ ਹੁੰਦਾ ਸਾਡਾ B, ਇਹਨੂੰ ਕਹਿ ਦਿੰਦੇ ਆਪਾਂ ਚੌੜਾਈ ਜਾਂ ਬ੍ਰੈਡਥ। ਐਂਡ ਲਾਸਟ ਵਨ ਹੁੰਦਾ ਸਾਡਾ H, ਇਹਦੇ ਵਿੱਚ ਜਿਹੜਾ ਅਸੀਂ ਡਾਈਮੈਂਸ਼ਨ ਯੂਜ਼ ਕਰਾਂਗੇ ਉਹ ਹੁੰਦਾ ਸਾਡਾ ਉਚਾਈ, ਵੀ ਕਿੰਨੀ ਹਾਈਟ ਹੈ ਉਹਦੀ। ਠੀਕ ਹੈ? ਜੇ ਅਸੀਂ ਇੱਧਰ ਦੇਖੀਏ, ਜਿਹੜੀ ਤਾਂ ਲੇਟਵੇਂ ਲੋਟ ਹੈ, ਇਹ ਤਾਂ ਹੋਊਗੀ ਇਹਦੀ ਲੈਂਥ। ਕਲੀਅਰ ਹੈ? ਜਿਹੜੀ ਇਹਦੀ ਖੜਵੇਂ ਲੋਟ ਹੈ, ਇਹ ਵਾਲੀ ਹੋਊਗੀ ਸਾਡੀ H, ਇਹ ਵਾਲੀ ਹੁੰਦੀ ਹੈ ਸਾਡੀ B। Clear ਹੈ? ਜਿਹੜੀ ਆਹ ਵਾਲੀ ਸਾਈਡ ਹੈ, ਇਹਨੂੰ ਤੁਸੀਂ B ਨਾਲ ਡਿਨੋਟ ਕਰੋਗੇ, ਯਾਨੀ ਕਿ ਇਹਦੀ ਚੌੜਾਈ ਹੈ, ਐਂਡ ਕਿੰਨੀ ਉੱਚੀ ਹੈ ਇਹ, ਉਹ ਆਪਾਂ ਡਿਨੋਟ ਕਰਦੇ ਹਾਂ H ਨਾਲ, ਯਾਨੀ ਕਿ ਹਾਈਟ ਦੇ ਨਾਲ। ਠੀਕ ਹੈ? ਹੁਣ ਇਹਨਾਂ ਤਿੰਨਾਂ ਡਾਈਮੈਂਸ਼ਨਸ ਨੂੰ ਹੀ ਯੂਜ਼ ਕਰਕੇ ਅਸੀਂ ਇਹਦੇ ਫਾਰਮੂਲੇਜ਼ ਦੇਖਾਂਗੇ ਵੀ ਕਿਹੜੇ ਕਿਹੜੇ ਨੇ। ਸਭ ਤੋਂ ਪਹਿਲਾਂ ਸਾਡਾ ਫਾਰਮੂਲਾ ਹੈਗਾ ਪਾਸਮੀ ਸਤ੍ਹਾ ਦਾ ਖੇਤਰਫਲ। ਪਾਸਮੀ ਸਤ੍ਹਾ ਦਾ ਖੇਤਰਫਲ। ਤਾਂ ਇਹ ਤੁਸੀਂ ਧਿਆਨ 'ਚ ਰੱਖਣੇ ਆ, ਪਾਸਮੀ ਸਤ੍ਹਾ ਦਾ ਖੇਤਰਫਲ ਕਹਿ ਦੇਣ ਜਾਂ ਬਕਰ ਸਤ੍ਹਾ ਦਾ ਖੇਤਰਫਲ ਕਹਿ ਦੇਣ, ਤਾਂ ਉਸ ਟਾਈਮ ਤੇ ਤੁਸੀਂ ਯੂਜ਼ ਕਰੋਗੇ 2L B ਗੁਣਾ H। Clear ਹੈ? 2L B ਗੁਣਾ H ਤੁਸੀਂ ਫਾਰਮੂਲਾ ਯੂਜ਼ ਕਰੋਗੇ। L ਅਸੀਂ ਡਿਨੋਟ ਕਰ ਰਹੇ ਹਾਂ ਲੰਬਾਈ ਨੂੰ, B ਅਸੀਂ ਡਿਨੋਟ ਕਰ ਰਹੇ ਹਾਂ ਚੌੜਾਈ ਨੂੰ, H ਅਸੀਂ ਡਿਨੋਟ ਕਰ ਰਹੇ ਹਾਂ ਉਚਾਈ ਨੂੰ। ਕਲੀਅਰ ਹੈ? ਨੈਕਸਟ ਆ ਗਿਆ ਸਾਡਾ ਕੁੱਲ ਸਤ੍ਹਾ ਦਾ ਖੇਤਰਫਲ।
ਕੁੱਲ ਸਤ੍ਹਾ ਦਾ ਖੇਤਰਫਲ ਦਾ ਫਾਰਮੂਲਾਜ਼ ਵੀ ਤੁਸੀਂ ਧਿਆਨ 'ਚ ਰੱਖਣਾ ਹੈ, ਜ਼ਿਆਦਾਤਰ ਮੋਸਟਲੀ ਇਹਦੇ ਤੇ ਰਿਲੇਟਡ ਹੀ ਤੁਹਾਨੂੰ ਕੁਐਸਚਨ ਪੁੱਟ ਹੋਊਗਾ ਐਂਡ ਇੱਥੇ ਵੀ ਅਸੀਂ ਇਸ ਸਮ ਦੇ ਵਿੱਚ ਇਹ ਵਾਲਾ ਫਾਰਮੂਲਾ ਹੀ ਯੂਜ਼ ਕਰਾਂਗੇ, ਠੀਕ ਹੈ। ਕੁੱਲ ਸਤ੍ਹਾ ਦਾ ਖੇਤਰਫਲ ਦਾ ਫਾਰਮੂਲਾ ਹੁੰਦਾ ਜੀ 2 LB B ਗੁਣਾ H plus H ਗੁਣਾ L। ਜਦੋਂ ਵੀ ਆਪਾਂ ਕੋਈ ਦੋ ਡਿਜਿਟ ਵੇਰੀਏਬਲ ਨਾਲ ਨਾਲ ਲਗਾਉਂਦੇ ਆ ਤਾਂ it means ਉਹਨਾਂ ਦੇ ਵਿਚਕਾਰ ਗੁਣਾ ਦਾ ਰਿਲੇਸ਼ਨ ਹੈ। ਇਸ ਚੀਜ਼ ਦਾ ਖਾਸ ਧਿਆਨ ਰੱਖਣਾ, ਓਕੇ। ਇਹ ਤਾਂ ਤੁਹਾਡੇ 6th class ਤੋਂ ਇਸ ਚੀਜ਼ ਨੂੰ ਕਲੀਅਰ ਕਰਵਾਇਆ ਜਾ ਰਿਹਾ ਹੈ, ਓਕੇ। LB ਯਾਨੀ ਕਿ L ਗੁਣਾ B, BH ਯਾਨੀ ਕਿ B ਗੁਣਾ H, HL ਯਾਨੀ ਕਿ H ਗੁਣਾ L, okay. Last ਸਾਡਾ ਜਿਹੜਾ ਫਾਰਮੂਲਾ ਰਹਿ ਗਿਆ, ਉਹ ਰਹਿ ਗਿਆ ਸਾਡਾ ਘਨਾਵ ਦਾ ਆਇਤਨ। ਘਨਾਵ ਦਾ ਆਇਤਨ ਯਾਨੀ ਕਿ ਇਹਦੇ ਵਿੱਚ ਅਸੀਂ ਜਿਹੜੀ ਆਹ ਵਾਲੀ ਸ਼ੇਪ ਆ ਸਾਡੀ, ਇਹਦੇ ਵਿੱਚ ਟੋਟਲ ਕਿੰਨੀ ਅਮਾਉਂਟ ਹੈ ਜਾਂ ਕਿੰਨੀ ਇਹਦੇ ਵਿੱਚੋਂ ਬਾਹਰ ਕੱਢੀ ਜਾ ਸਕਦੀ ਹੈ, ਇਸ ਚੀਜ਼ ਦਾ ਜ਼ਿਕਰ ਕਰਨਾ ਹੋਵੇ ਉਦੋਂ ਅਸੀਂ ਯੂਜ਼ ਕਰਦੇ ਆ ਆਇਤਨ ਦਾ ਫਾਰਮੂਲਾ। ਉਹ ਹੁੰਦਾ ਜੀ ਸਾਡਾ L ਗੁਣਾ B ਗੁਣਾ H, ਜਾਂ ਇਹਨੂੰ LBH ਕਹਿ ਦਿੰਨੇ ਆ, ਓਕੇ। L denote ਲੰਬਾਈ, B ਦਾ ਮਤਲਬ ਹੈਗਾ ਇੱਥੇ ਚੌੜਾਈ ਤੇ H ਜਿਹੜਾ ਹੈਗਾ ਉਚਾਈ। ਕਲੀਅਰ ਹੈ? ਇਹ ਰਹੇ ਸਾਡੇ 6 ਫਾਰਮੂਲੇ ਜਿਹੜੇ ਅਸੀਂ ਅੱਜ ਦੀ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਡਿਸਕਸ ਕਰੇ ਨੇ, ਕਿਉਂਕਿ ਇਹਨਾਂ ਦੇ ਬੇਸਡ ਹੀ ਅਸੀਂ ਇੱਕ ਕੁਐਸਚਨ ਹੁਣ ਇਸ ਤੋਂ ਨੈਕਸਟ ਅਸੀਂ ਉਸ ਨੂੰ ਸੋਲਵ ਕਰਾਂਗੇ, ਓਕੇ। ਤਾਂ ਜੀ ਕੁਐਸਚਨ ਸ਼ੁਰੂ ਕਰਦੇ ਹਾਂ। ਸਾਡੇ ਕੋਲੇ ਦਿੱਤਾ ਕੀ ਸੀ? ਇਹਨਾਂ ਨੇ ਦਿੱਤਾ ਸੀਗਾ ਦੋ ਘਣ ਹੈ ਜਿਨ੍ਹਾਂ ਦੇ ਵਿੱਚੋਂ ਹਰ ਇੱਕ ਦਾ ਆਇਤਨ ਕਿੰਨਾ ਦਿੱਤਾ ਹੋਇਆ? 64 ਸੈਂਟੀਮੀਟਰ ਕਿਊਬ ਦਿੱਤਾ ਹੋਇਆ, ਠੀਕ ਹੈ। ਹੁਣ ਇੱਥੇ ਇਹਨੂੰ ਫਾਈਂਡ ਆਊਟ ਕੀ ਕਰਨਾ? ਅਸੀਂ ਫਾਈਂਡ ਆਊਟ ਕਰਨਾ ਵੀ ਜਿਹੜਾ ਇਹਨਾਂ ਦੋਨਾਂ ਘਣਾਂ ਨੂੰ ਮਿਲਾ ਕੇ ਸਾਡਾ ਘਨਾਵ ਬਣਿਆ, ਉਹਦੀ ਅਸੀਂ ਸਤ੍ਹਾ ਦਾ ਖੇਤਰਫਲ ਫਾਈਂਡ ਆਊਟ ਕਰਨਾ। ਹੁਣ ਅਸੀਂ ਇੱਕ ਵਾਰੀ ਕੱਚੇ ਦੇ ਵਿੱਚ ਦੋਨਾਂ ਦੇ ਫਾਰਮੂਲਾ ਲਿਖ ਲੈਂਦੇ ਆ। ਫਾਰਮੂਲੇ ਦੇ ਵਿੱਚ ਜਿਹੜੇ ਜਿਹੜੇ ਡਾਇਮੈਂਸ਼ਨ ਦੀ ਰਿਕੁਆਇਰਮੈਂਟ ਆ, ਉਹਦੇ ਅਕੋਰਡਿੰਗ ਅਸੀਂ ਪਿਕ ਕਰਾਂਗੇ ਵੀ ਅਸੀਂ ਸ਼ੁਰੂ ਕਿੱਥੋਂ ਕਰਨਾ ਇਹ ਕੁਐਸਚਨ, ਠੀਕ ਹੈ। ਜੇ ਅਸੀਂ ਘਨਾਵ ਦੀ ਸਤ੍ਹਾ ਦਾ ਖੇਤਰਫਲ ਕੱਢਣਾ ਹੋਵੇ ਤਾਂ ਕੱਚੇ 'ਚ ਲਿਖ ਕੇ ਦੇਖ ਲੈਂਦੇ ਹਾਂ। ਸਾਡੇ ਕੋਲ ਇਹਦਾ ਫਾਰਮੂਲਾ ਹੁੰਦਾ 2 LB BH plus HL। ਇਹ ਹੁਣੇ ਆਪਾਂ ਡਿਸਕਸ ਕੀਤਾ, ਯਾਨੀ ਕਿ ਸਾਨੂੰ ਲੈਂਥ ਚਾਹੀਦੀ ਹੈ, ਬ੍ਰੈਡਥ ਚਾਹੀਦੀ ਹੈ ਐਂਡ ਹਾਈਟ ਚਾਹੀਦੀ ਹੈ। ਇਹਨਾਂ ਤਿੰਨਾਂ ਦੀ ਵੈਲਿਊਜ਼ ਅਸੀਂ ਪੁੱਟ ਕਰਾਂਗੇ, then ਸਾਡੇ ਕੋਲ ਘਨਾਵ ਦਾ ਸਤ੍ਹਾ ਦਾ ਖੇਤਰਫਲ ਨਿਕਲ ਕੇ ਆਊਗਾ, ਓਕੇ। ਬਟ ਸਾਡੇ ਕੋਲ ਐਟ ਅ ਟਾਈਮ ਸਿਰਫ ਤੇ ਸਿਰਫ ਇੱਕ ਚੀਜ਼ ਆ, ਉਹ ਹੈਗੀ ਹੈ ਸਾਡੇ ਕੋਲੇ ਘਣ ਦਾ ਆਇਤਨ, ਓਕੇ। ਆਇਤਨ ਦਿੱਤਾ ਹੋਇਆ, ਉਹ ਵੀ ਸਾਨੂੰ ਘਣ ਦਾ ਦਿੱਤਾ ਹੋਇਆ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਘਣ ਦੇ ਆਇਤਨ ਨੂੰ ਆਇਤਨ ਤੋਂ ਸ਼ੁਰੂ ਕਰਕੇ ਉਹਦੇ ਵਿੱਚੋਂ ਸਾਈਡ ਦੀ ਵੈਲਿਊ ਕੱਢਾਂਗੇ, ਠੀਕ ਹੈ। ਤਾਂ ਪਹਿਲਾਂ ਲਿਖ ਲੈਂਦੇ ਹਾਂ ਅਸੀਂ ਦਿੱਤਾ ਕੀ ਹੋਇਆ ਸਾਨੂੰ ਘਣ ਦਾ ਆਇਤਨ। ਹੁਣ ਮੈਂ ਤੁਹਾਨੂੰ ਹੁਣੀ ਡਿਸਕਸ ਕਰਵਾਇਆ ਸੀ ਘਣ ਦੇ ਆਇਤਨ ਦਾ ਫਾਰਮੂਲਾ ਕੀ ਹੁੰਦਾ। ਪਹਿਲਾਂ ਲਿਖ ਲੈਂਦੇ ਹਾਂ ਸਾਨੂੰ ਕਿੰਨਾ ਦਿੱਤਾ ਹੋਇਆ, 64 ਸੈਂਟੀਮੀਟਰ ਦੀ ਕਿਊਬ ਦਿੱਤਾ ਹੋਇਆ। ਐਂਡ ਇਹਦਾ ਜਿਹੜਾ ਫਾਰਮੂਲਾ ਹੁੰਦਾ ਉਹ ਹੁੰਦਾ ਸਾਡਾ a the cube, ਜਾਂ ਇਹਨੂੰ ਲਿਖਣਾ ਹੋਵੇ ਤੁਸੀਂ ਪੰਜਾਬੀ ਦੇ ਵਿੱਚ ਕਹਿ ਸਕਦੇ ਹੋ ਭੁਜਾ ਦੀ ਕਿਊਬ, ਠੀਕ ਹੈ। ਹੁਣ ਸਾਨੂੰ ਇੱਥੋਂ ਲਿੰਕ ਮਿਲ ਰਿਹਾ ਵੀ a the cube is equal ਹੈ 64 ਸੈਂਟੀਮੀਟਰ ਕਿਊਬ, ਤਾਂ ਇੱਥੋਂ ਅਸੀਂ a the value ਕੱਢਾਂਗੇ। ਕਲੀਅਰ ਹੈ? A the value ਕੱਢਣ ਵਾਸਤੇ ਅਸੀਂ ਕੀ ਕਰਾਂਗੇ? ਜਿਹੜਾ ਆਹ 3 ਹੈ, ਉੱਧਰ ਜਾ ਕੇ ਕੀ ਹੋ ਜਾਊਗਾ? ਕਿਊਬ ਰੂਟ ਹੋ ਜਾਊਗਾ। ਜਿਹੜਾ ਸਕੁਏਅਰ ਹੁੰਦਾ, ਜਦੋਂ ਇਹਨੂੰ ਅਸੀਂ ਇਕੁਅਲ ਟੂ ਉਧਰਲੀ ਸਾਈਡ ਰਿਪਲੇਸ ਕਰਦੇ ਆ, ਸ਼ਿਫਟ ਕਰਦੇ ਆ, ਤਾਂ ਉਦੋਂ ਸਕੁਏਅਰ ਰੂਟ ਹੋ ਜਾਂਦਾ। ਬਟ ਇੱਥੇ ਸਾਡੇ ਕੋਲੇ ਕਿਊਬ ਹੈ, ਤਾਂ ਭੁਜਾ ਦੀ ਵੈਲਿਊ ਕੱਢਣ ਲਈ ਇਹ ਜਿਹੜਾ ਜਦੋਂ ਉਧਰ ਹੋਊਗਾ ਸ਼ਿਫਟ, ਤਾਂ ਇਹ ਕੀ ਬਣ ਜਾਊਗਾ? ਕਿਊਬ ਰੂਟ ਆਫ 64। ਠੀਕ ਹੈ? ਹੁਣ ਦੇਖੋ, 64 ਕਿਹਦਾ ਕਿਊਬ ਰੂਟ ਹੈ? ਕਲੀਅਰ ਹੈ? ਕਿਹੜੇ ਨੰਬਰ ਨੂੰ ਅਸੀਂ ਜੇ ਤਿੰਨ ਵਾਰੀ ਗੁਣਾ ਕਰੀਏ ਤਾਂ 64 ਬਣਦਾ। ਤਾਂ ਜੇ ਤੁਸੀਂ ਦੇਖੋ, 4 ਦਾ ਕਿਊਬ ਜੇ ਅਸੀਂ ਫਾਈਂਡ ਆਊਟ ਕਰੀਏ, 4 4 4, ਚੌਕ ਚੌਕੀ 16, 16 ਚੌਕਾ 64, ਯਾਨੀ ਕਿ ਆਪਾਂ ਕਹਿ ਸਕਦੇ ਵੀ ਜਿਹੜਾ ਸਾਡਾ 64 ਹੈ, ਉਹ ਕਿਊਬ ਰੂਟ ਹੈਗਾ 4 ਦਾ। ਠੀਕ ਹੈ? ਤੇ ਇਹਨੂੰ ਅਸੀਂ ਲਿਖ ਸਕਦੇ ਹਾਂ 4। ਤਾਂ ਭੁਜਾ ਸਾਡੇ ਕੋਲੇ ਕੀ ਨਿਕਲ ਕੇ ਆ ਗਈ? 4 ਸੈਂਟੀਮੀਟਰ ਨਿਕਲ ਕੇ ਆ ਗਈ। ਕਲੀਅਰ ਹੈ? ਹੁਣ ਆਪਾਂ ਇਹਦੇ ਤੋਂ ਇਹਦੀਆਂ ਸਾਈਡਾਂ ਬਣਾਵਾਂਗੇ। ਹੁਣ ਸਾਨੂੰ ਪਤਾ ਆ ਵੀ 4 ਹੈ, ਆ ਵੀ 4 ਹੈ, ਆ ਵੀ 4 ਹੈ। ਠੀਕ ਹੈ? ਆ ਵਾਲੀ ਵੀ 4 ਸੈਂਟੀਮੀਟਰ ਹੈ, ਆ ਵਾਲੀ ਵੀ 4 ਸੈਂਟੀਮੀਟਰ ਹੈ, ਆ ਵਾਲੀ ਵੀ 4 ਸੈਂਟੀਮੀਟਰ ਹੈ, because ਜਿਹੜੇ ਅਸੀਂ ਦੋ ਘਣ ਲਏ ਉਹ ਤਾਂ ਸੇਮ ਸਾਈਜ਼ ਦੇ ਲਏ ਆ। ਉਹਨਾਂ ਦੇ ਵਿੱਚੋਂ ਇੱਕ ਦਾ ਸਾਨੂੰ ਆਇਤਨ ਦੇਤਾ ਸੀ, ਉਹਦੀ ਹੈਲਪ ਦੇ ਨਾਲ ਅਸੀਂ ਭੁਜਾ ਕੱਢ ਲਈ ਹੈ। ਕਲੀਅਰ ਹੈ? ਆਇਤਨ ਦਾ ਫਾਰਮੂਲਾ ਐਕਸਪੈਂਡ ਕੀਤਾ ਐਂਡ then ਉਹਦੇ ਚ ਵੈਲਿਊਜ਼ ਦੇਖੀਆਂ ਵੀ ਕਿਹਦੀ ਵੈਲਿਊ ਅਸੀਂ ਪਿਕ ਕਰ ਸਕਦੇ ਹਾਂ, ਕੱਢ ਸਕਦੇ ਹਾਂ। ਠੀਕ ਹੈ? ਤਾਂ ਕਿਹਦੀ ਅਸੀਂ ਪੁੱਟ ਕਰ ਸਕਦੇ ਹਾਂ? ਪੁੱਟ ਅਸੀਂ ਕਰ ਸਕਦੇ ਸਿਰਫ ਤੇ ਸਿਰਫ ਆਇਤਨ ਦੀ, ਉਹ ਅਸੀਂ ਪੈਰਲਲ ਉਦਾਂ ਹੀ ਰੱਖ ਲਈ। ਹੁਣ ਦੇਖੋ ਇੱਥੇ ਨੈਕਸਟ ਇਹਨਾਂ ਦੋਨਾਂ ਨੂੰ ਜੁਆਇਨ ਕਰਵਾਤਾ, ਇਹਨਾਂ ਦੋਨਾਂ ਨੂੰ ਜੋੜਤਾ, ਤਾਂ ਆਹ ਵਾਲੀ ਤੇ ਆਹ ਵਾਲੀ ਕੀ ਹੋ ਜੂਗੀ? ਦੁੱਗਣੀ ਹੋ ਜੂਗੀ। ਤਾਂ ਯਾਨੀ ਕਿ ਸਾਡੀ ਲੈਂਥ ਕਿੰਨੀ ਹੋ ਜੂਗੀ? 8 ਸੈਂਟੀਮੀਟਰ ਹੋ ਜੂਗੀ, ਜੇ ਘਣ ਦੀ 4 ਹੈ। ਕਲੀਅਰ ਹੈ? ਆਹ ਵਾਲੀ ਨੂੰ ਕੋਈ ਫਰਕ ਨਹੀਂ ਪੈਣਾ, ਯਾਨੀ ਕਿ ਸਾਡੀ ਹਾਈਟ ਨੂੰ ਕੋਈ ਫਰਕ ਨਹੀਂ ਪੈਣਾ, ਸਿਰਫ ਤੇ ਸਿਰਫ ਸਾਡੀ ਲੈਂਥ ਚੇਂਜ ਹੋਊਗੀ। ਨਾ ਸਾਡੀ ਚੌੜਾਈ ਚੇਂਜ ਹੋਵੇ, ਨਾ ਸਾਡੀ ਉਚਾਈ ਚੇਂਜ ਹੋਵੇ, ਤਾਂ ਸਾਡੇ ਕੋਲ h ਦੀ ਵੈਲਿਊ ਵੀ 4 ਹੀ ਰਹੂਗੀ ਐਂਡ b the value we 4 centimetre ਹੀ ਰਹੇਗੀ। ਕਲੀਅਰ ਹੈ? ਤਾਂ ਇੱਥੋਂ ਅਸੀਂ ਵੈਲਿਊਜ਼ ਕੀ ਨੇ ਤਿਆਰ ਕਰ ਲਈਆਂ ਨੇ, ਜਿਹੜੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਘਨਾਵ ਦੀ ਸਤ੍ਹਾ ਦਾ ਖੇਤਰਫਲ ਦੇ ਵਿੱਚ ਪੁੱਟ ਕਰਨ ਲਈ। ਕਲੀਅਰ ਹੈ? ਤਾਂ ਹੁਣ ਅਸੀਂ ਫਾਈਨਲ ਜਿਹੜਾ ਅਸੀਂ ਆਨਸਰ ਕੱਢਣਾ, ਉਹਦਾ ਫਾਰਮੂਲਾ ਐਕਸਪੈਂਡ ਕਰਾਂਗੇ। ਤਾਂ ਸਾਨੂੰ ਦਿੱਤਾ ਹੋਇਆ ਘਨਾਵ ਦਾ ਖੇਤਰਫਲ, ਘਨਾਵ ਦਾ ਖੇਤਰਫਲ ਕਹਿ ਦੇਣ ਜਾਂ ਘਨਾਵ ਦੀ ਕੁੱਲ ਸਤ੍ਹਾ ਦਾ ਖੇਤਰਫਲ ਕਹਿ ਦੇਣ, then ਤੁਸੀਂ ਕੁੱਲ ਸਤ੍ਹਾ ਦੇ ਖੇਤਰਫਲ ਵਾਲਾ ਫਾਰਮੂਲਾ ਹੀ ਖੋਲੋਗੇ। ਪਾਸਮੀ ਸਤ੍ਹਾ ਦਾ ਉਦੋਂ ਖੋਲੋਗੇ ਜਦੋਂ ਤੁਹਾਨੂੰ ਕੁਐਸਚਨ ਦੇ ਵਿੱਚ ਮੈਂਸ਼ਨ ਕਰਨ ਵੀ ਇਹਦੀ ਵਕਰ ਸਤ੍ਹਾ ਦਾ ਖੇਤਰਫਲ ਫਾਈਂਡ ਆਊਟ ਕਰੋ ਜਾਂ ਇਹਦੀ ਪਾਸਮੀ ਸਤ੍ਹਾ ਦਾ ਖੇਤਰਫਲ ਫਾਈਂਡ ਆਊਟ ਕਰੋ। ਠੀਕ ਹੈ? ਤਾਂ ਇੱਥੇ ਘਨਾਵ ਦਾ ਖੇਤਰਫਲ ਯਾਨੀ ਕਿ ਕੁੱਲ ਸਤ੍ਹਾ ਦਾ, ਤਾਂ ਫਾਰਮੂਲਾ ਅਸੀਂ ਖੋਲਿਆ 2 LB B H H L। Clear ਹੈ? ਕੁਝ ਨਹੀਂ ਕਰਨਾ, ਵੈਲਿਊਜ਼ ਪੁੱਟ ਕਰ ਦਿਓ, ਠੀਕ ਹੈ? ਜੇ ਤੁਹਾਨੂੰ ਲੱਗਦਾ ਵੀ ਤੁਸੀਂ L, B, H ਭੁੱਲ ਜਾਓਗੇ, ਤਾਂ ਇੱਕ ਸਾਈਡ ਤੇ ਤੁਸੀਂ ਲਿਖ ਸਕਦੇ ਹੋ ਸਾਡੀ ਲੈਂਥ ਕਿੰਨੀ ਹੈ, 8 ਸੈਂਟੀਮੀਟਰ, ਹਾਈਟ ਕਿੰਨੀ ਹੈ, 4 ਸੈਂਟੀਮੀਟਰ, ਐਂਡ ਬ੍ਰੈਡਥ ਕਿੰਨੀ ਹੈ, ਉਹ ਵੀ 4 ਸੈਂਟੀਮੀਟਰ ਹੈ, ਠੀਕ ਹੈ? ਤਾਂ ਆਪਾਂ ਇੱਕ ਸਾਈਡ ਤੇ ਲਿਖ ਲੈਂਦੇ ਹਾਂ ਤਾਂ ਜੋ ਅਸੀਂ ਭੁੱਲੀਏ ਨਾ। ਤਾਂ ਇੱਧਰ ਵਾਲੀ ਸਾਈਡ ਲਿਖ ਲੈਂਦੇ ਹਾਂ। ਸਾਡੇ ਕੋਲ L ਦੀ ਵੈਲਿਊ ਕਿੰਨੀ ਬਣ ਗਈ? 8 ਹੋ ਗਈ, ਕਿਉਂਕਿ ਆਹ ਦੋਨੋਂ ਜੁੜ ਗਈਆਂ। ਸਿਰਫ ਤੇ ਸਿਰਫ ਲੈਂਥ ਦੁੱਗਣੀ ਹੋਊਗੀ, ਬਾਕੀ ਹਾਈਟ ਤੇ ਬ੍ਰੈਡਥ ਸੇਮ ਰਹੂਗੀ। ਕਲੀਅਰ ਹੈ? ਤਾਂ H ਦੀ ਵੈਲਿਊ 4, P ਦੀ ਵੈਲਿਊ 4। ਕਲੀਅਰ ਹੈ? ਤੇ ਇਹ ਚ ਵੈਲਿਊਜ਼ ਪੁੱਟ ਕਰ ਲੈਣੇ। 2 LB ਯਾਨੀ ਕਿ 8 ਗੁਣਾ 4। ਕਲੀਅਰ ਹੈ? ਫਿਰ ਆ ਗਿਆ BH ਯਾਨੀ ਕਿ 4 ਗੁਣਾ 4, ਪਲੱਸ ਫਿਰ HL। ਫਿਰ ਆਪਾਂ ਕਰਾਂਗੇ, H ਦੀ ਵੈਲਿਊ ਹੈਗੀ ਸਾਡੇ ਕੋਲ 4, L ਦੀ ਵੈਲਿਊ ਹੈਗੀ ਆ 8। ਕਲੀਅਰ ਹੈ? ਹੁਣ ਆਪਾਂ ਇਹਦੀ ਵੈਲਿਊਜ਼ ਫਾਈਂਡ ਆਊਟ ਕਰ ਲੈਂਦੇ ਆ। ਹੁਣ ਤੁਸੀਂ ਦੇਖੋ, ਇੱਥੇ ਸਾਡੇ ਕੋਲ ਦੋ ਫੰਕਸ਼ਨ ਲੱਗ ਰਿਹਾ, ਇੱਕ ਤਾਂ ਪਲੱਸ ਦਾ, ਇੱਕ ਮਲਟੀਪਲਾਈ ਦਾ। ਬੋਡਮਾਸ ਦਾ ਫਾਰਮੂਲਾ ਕੀ ਕਹਿੰਦਾ ਸਾਨੂੰ? ਪਹਿਲਾਂ ਬ੍ਰੈਕਟ ਓਪਨ ਕਰੋ। ਬ੍ਰੈਕਟ ਦੇ ਵਿੱਚ ਵੀ ਜੇ ਪਹਿਲਾਂ ਡਿਵਾਈਡ ਪਈ ਆ, ਪਹਿਲਾਂ ਉਹਨੂੰ ਹੱਲ ਕਰੋ, then multiply ਹੱਲ ਕਰੋ, then plus ਕਰੋ, then minus ਕਰੋ, ਠੀਕ ਹੈ? ਤਾਂ ਉਹਦੇ ਅਕੋਰਡਿੰਗ ਸਭ ਤੋਂ ਪਹਿਲਾਂ ਅਸੀਂ ਬ੍ਰੈਕਟ ਹੱਲ ਕਰਾਂਗੇ। ਬ੍ਰੈਕਟ ਦੇ ਵਿੱਚ ਵੀ ਸਾਡੇ ਕੋਲ ਦੋ ਫੰਕਸ਼ਨ ਲੱਗੇ ਹੋਏ ਆ, ਇੱਕ ਪਲੱਸ ਦਾ, ਇੱਕ ਗੁਣਾ ਦਾ। ਤਾਂ ਅਸੀਂ ਕਿਹਨੂੰ ਪਹਿਲਾਂ ਸੋਲਵ ਕਰਾਂਗੇ? ਗੁਣਾ ਵਾਲਿਆਂ ਨੂੰ ਸੋਲਵ ਕਰਾਂਗੇ। ਤਾਂ ਸਾਡੇ ਕੋਲ ਆਨਸਰ ਆ ਜਾਏਗਾ 2, 8 ਚੌਕੇ 32, ਚੌਕ ਚੌਕੀ 16, 8 ਚੌਕਾ 32। ਤਾਂ ਲਾਸਟ ਸਾਡੇ ਕੋਲੇ ਆ ਗਿਆ 2। ਹੁਣ ਜੋੜ ਦੋ ਸਾਰਿਆਂ ਦਾ, ਪਲੱਸ ਹੀ ਕਰਨਾ, 32 32 64 ਹੋ ਗਿਆ, 64 ਤੇ 16। ਨੈਕਸਟ ਸਾਡੇ ਕੋਲ ਰਹਿ ਗਿਆ 2, ਬਾਹਰ ਬ੍ਰੈਕਟ ਦੇ ਨਾਲ ਮਲਟੀਪਲਾਈ ਚ ਸੀ, ਤਾਂ ਸਾਡੇ ਕੋਲ ਆ ਗਿਆ 64 ਤੇ 16 ਬਣ ਗਏ 80। ਤਾਂ ਸਾਡਾ ਫਾਈਨਲ ਆਨਸਰ ਹੋ ਗਿਆ 8 ਦੂਣੀ 16, 160 ਸੈਂਟੀਮੀਟਰ ਦੀ ਸਕੁਅਰ। ਕਲੀਅਰ ਹੈ? ਤਾਂ ਅਸੀਂ ਕੁਐਸਚਨ ਸ਼ੁਰੂ ਕੀਤਾ ਸੀ ਆਇਤਨ ਤੋਂ, ਕਿਉਂਕਿ ਸਾਨੂੰ ਘਣ ਦਾ ਆਇਤਨ ਦਿੱਤਾ ਹੋਇਆ ਸੀ। ਉਹਦੀ ਹੈਲਪ ਦੇ ਨਾਲ ਅਸੀਂ ਭੁਜਾ ਕੱਢੀ, ਫਿਰ ਭੁਜਾ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਨਵਾਂ ਘਨਾਵ ਬਣਿਆ ਉਹਦੀਆਂ ਭੁਜਾਵਾਂ ਕੱਢੀਆਂ। Then ਅਸੀਂ ਘਨਾਵ ਦੀ ਸਤ੍ਹਾ ਦਾ ਖੇਤਰਫਲ ਦਾ ਫਾਰਮੂਲਾ ਅਪਲਾਈ ਕੀਤਾ, ਉਹਦੇ 'ਚ ਵੈਲਿਊਜ਼ ਪੁੱਟ ਕੀਤੀਆਂ, then ਅਸੀਂ ਫਾਈਨਲ ਆਨਸਰ ਕੱਢਿਆ। ਕਲੀਅਰ ਹੈ? ਇੱਕ ਚੀਜ਼ ਜਿਹੜੀ ਤੁਸੀਂ ਖਾਸ ਧਿਆਨ 'ਚ ਰੱਖਣੀ ਹੈ, ਉਹ ਹੈਗਾ ਸਾਡਾ ਯੂਨਿਟ। ਠੀਕ ਹੈ? ਜਿਹੜਾ ਵੀ ਤੁਸੀਂ ਯੂਨਿਟ ਲਗਾ ਰਹੇ ਹੋ ਖੇਤਰਫਲ ਦੇ ਵਿੱਚ, ਉਹ ਹਮੇਸ਼ਾ ਸਕੁਅਰ ਦੇ ਵਿੱਚ ਲੱਗਦਾ ਹੁੰਦਾ। ਕਿਤੇ ਇਹ ਮਿਸਟੇਕ ਨਾ ਕਰ ਦਿਓ ਤੁਸੀਂ 160 ਤੱਕ ਕੱਢਤਾ, ਓਕੇ, ਸੈਂਟੀਮੀਟਰ ਸਕੁਅਰ ਲਗਾਇਆ ਹੀ ਨਹੀਂ ਤੁਸੀਂ, ਤਾਂ ਇਹਦੀ ਵਜ੍ਹਾ ਕਰਕੇ ਤੁਹਾਡੇ ਇੱਕ ਮਾਰਕ ਡਿਡਕਟ ਹੋਣ ਦੇ ਚਾਂਸਸ ਹੈਗੇ ਆ। ਸੋ ਸਾਡੀ ਕੋਸ਼ਿਸ਼ ਹੈ ਕਿ ਉਹ ਸਟੂਡੈਂਟ ਜਿਹੜੇ ਚਾਹੁੰਦੇ ਨੇ ਇਸ ਵਾਰ ਫਾਈਨਲ ਐਗਜ਼ਾਮਸ ਦੇ ਵਿੱਚ ਉਹ ਆਊਟ ਆਫ ਆਊਟ ਸਕੋਰ ਕਰਨ, ਉਹਨਾਂ ਦੇ ਇੱਕ ਸਕੋਰ ਵੀ ਕਿਸੇ ਪਾਸੋਂ ਡਿਡਕਟ ਨਾ ਹੋਵੇ। ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਐਂਡ ਇਸ ਵਾਰ ਫਾਈਨਲ ਐਗਜ਼ਾਮਸ ਦੇ ਵਿੱਚ ਡਿਜ਼ਾਇਰੇਬਲ ਸਕੋਰ ਗੇਨ ਕਰਨ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.